ਪਹਿਲਾਂ ਵੀਡੀਓ ਦੇਖ ਲਓ, ਫਿਰ ਆਪਾਂ ਗੱਲ ਕਰਦੇ ਹਾਂ।
ਕਸੂਰ ਤੇ ਤੁਹਾਡਾ।
ਭੈਣ ਚੋਦ ਨੂੰ ਚਿੱਟਾ ਚਾਵਲਾ ਮਾਤਾ।
ਖਾਲਸਾ ਜੀ, ਅਸੀਂ ਹਿੰਦੂਆਂ ਦਾ ਅੰਤ ਨਹੀਂ।
ਵਾਹ ਨੀ ਕੁਰਸੀਏ, ਕੁਰਸੀ ਸਭ ਤੋਂ ਉੱਪਰ ਵਾ। ਸਾਡੇ ਦੇਸ਼ ਲਈ ਜਿਨ੍ਹਾਂ ਲੋਕਾਂ ਨੇ ਇੰਨਾ ਕੁਛ ਕੀਤਾ ਹੋਵੇ, ਕੁਰਬਾਨੀਆਂ ਦਿੱਤੀਆਂ ਹੋਵੇ, ਜਿਨ੍ਹਾਂ ਕਰਕੇ ਅੱਜ ਸਾਡਾ ਦੇਸ਼ ਚੱਲ ਰਿਹਾ ਆ, ਅਸੀਂ ਦੌੜੇ ਭੱਜੇ ਫਿਰਦੇ ਆ, ਇਸ ਕੁਰਸੀ ਨੇ ਉਹਨਾਂ ਦੀ ਅੱਜ ਪ੍ਰਤਿਮਾ ਨੂੰ, ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਵੀ ਬਲੀ ਚਾੜ੍ਹ ਦਿੱਤਾ। ਲੇਕਿਨ ਕੁਰਸੀ ਸਾਡੀ ਖਿਸਕਣੀ ਨਹੀਂ ਚਾਹੀਦੀ। ਸਾਨੂੰ ਵੋਟ ਕਿੱਦਾਂ ਮਿਲਦੀ ਆ, ਅਸੀਂ ਵੋਟ ਕਿੱਦਾਂ ਇਕੱਠੀ ਕਰ ਸਕਦੇ ਹਾਂ, ਅਸੀਂ ਵੋਟ ਕਿੱਦਾਂ ਬਟੋਰ ਸਕਦੇ ਹਾਂ, ਚਾਹੇ ਕੋਈ ਵੀ ਹੋਵੇ, ਕੋਈ ਵੀ ਤਰੀਕਾ ਸਾਨੂੰ ਅਪਣਾਉਣਾ ਪਵੇ, ਪਰ ਸਾਡੀ ਵੋਟ ਕਿਸੇ ਹੋਰ ਪਾਰਟੀ ਨੂੰ ਨਹੀਂ ਜਾਣੀ ਚਾਹੀਦੀ। ਅੱਜ ਇੱਕ ਸਮੁਦਾਇ ਦੀ ਵੋਟ ਇਕੱਠੀ ਕਰਨ ਲਈ ਅੱਜ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਨੂੰ ਬਲੀ ਚਾੜ੍ਹ ਦਿੱਤਾ। ਕੁਰਸੀ ਸਭ ਤੋਂ ਮਹਾਨ ਹੋ ਗਈ ਆ ਤੇ ਜਿਨ੍ਹਾਂ ਨੇ ਸਾਡੇ ਦੇਸ਼ ਲਈ ਇੰਨਾ ਕੁਛ ਕੀਤਾ, ਆਪਣੀਆਂ ਜਾਨਾਂ ਵਾਰਤੀਆਂ, ਇਸ ਦੇਸ਼ ਨੂੰ ਸੰਵਿਧਾਨ ਦਿੱਤਾ, ਇਸ ਸਦੀ ਦੇ ਸਭ ਤੋਂ ਪੜ੍ਹੇ ਲਿਖੇ ਤੇ ਸੂਝਵਾਨ ਬਾਬਾ ਸਾਹਿਬ ਅੰਬੇਦਕਰ, ਉਹਨਾਂ ਦੀ ਪ੍ਰਤਿਮਾ ਨੂੰ ਵੀ ਨਹੀਂ ਬਖਸ਼ਿਆ। ਪਹਿਲੀ ਗੱਲ, ਇਹ ਜਿਹੜੀ ਪ੍ਰਤਿਮਾ ਆ, ਇਹ ਘੱਟੋ ਘੱਟ 10 ਫੁੱਟ ਉੱਚੀ ਆ। ਪਹਿਲਾਂ ਉਸ ਥੜੇ ਤੇ ਪੌੜੀ ਚਾੜ੍ਹੀ ਗਈ। ਪੌੜੀ ਦਾ ਵਜ਼ਨ ਵੀ 15 ਤੋਂ 20 ਕਿਲੋ ਆ। ਕੱਲਾ ਬੰਦਾ ਉੱਥੇ ਪੌੜੀ ਨਹੀਂ ਚਾੜ੍ਹ ਸਕਦਾ। ਪੌੜੀ ਚਾੜ੍ਹੀ ਤੇ ਉਸ ਤੋਂ ਬਾਅਦ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ। ਇੱਕ ਬੰਦਾ ਵੀਡੀਓ ਬਣਾ ਰਿਹਾ ਆ। ਦੇਖੋ, ਇਹਦੇ ਪਿੱਛੇ ਕਿੱਡੀ ਵੱਡੀ ਸਾਜ਼ਿਸ਼ ਵਾ। ਆਪਣੇ ਇਹਨਾਂ ਨੂੰ ਇਹ ਨਹੀਂ ਫਰਕ ਪੈਂਦਾ ਕਿ ਦੇਸ਼ ਦਾ ਮਾਹੌਲ ਖਰਾਬ ਹੋਊਗਾ, ਆਪਸ ਵਿੱਚ ਲੋਕਾਂ ਦੇ ਵਿੱਚ ਤਣਾਅ ਵਧੂਗਾ। ਸਿਰਫ ਇਹਨਾਂ ਨੂੰ ਆਪਣੀ ਕੁਰਸੀ ਚਾਹੀਦੀ ਆ। ਸਾਡੀ ਵੋਟ ਸਾਨੂੰ ਕਿੱਦਾਂ ਮਿਲੂਗੀ, ਅਸੀਂ ਵੋਟ ਨੂੰ ਕਿੱਦਾਂ ਇਕੱਠੀ ਕਰ ਸਕਦੇ ਹਾਂ, ਇਹਨਾਂ ਨੂੰ ਤਾਂ ਸਿਰਫ ਆਪਣੀ ਕੁਰਸੀ ਨਾਲ ਪਿਆਰ ਵਾ। ਮੈਂ ਫਿਰ ਵੀ ਲੋਕਾਂ ਨੂੰ ਬੇਨਤੀ ਕਰਦਾ ਆ, ਇਹਨਾਂ ਦੇ ਮਗਰ ਨਾ ਲੱਗਿਓ, ਕਿਉਂਕਿ ਜਿਸ ਬੰਦੇ ਨੇ ਇਸ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ, ਉਹ ਇੱਕ ਗਰੀਬ ਪਰਿਵਾਰ ਦਾ ਮੁੰਡਾ ਆ ਤੇ ਉਸ ਦੀ ਮਾਂ ਲੋਕਾਂ ਦੇ ਘਰ ਬਰਤਨ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਆ। ਤੇ ਦੱਸੋ, ਆਮ ਬੰਦੇ ਨੂੰ ਪ੍ਰਤਿਮਾ ਨੂੰ ਭੰਨ ਕੇ ਕੀ ਬੈਨੀਫਿਟ ਹੋ ਸਕਦਾ ਆ? ਤੁਸੀਂ ਆਪ ਹੀ ਸੋਚਣ ਵਾਲੀ ਗੱਲ ਵਾ, ਆਪਣੇ ਦਿਮਾਗ ਨਾਲ ਸੋਚੋ।
ਦੋਸਤੋ, ਇਹਨਾਂ ਲੀਡਰਾਂ ਤੋਂ ਬਚ ਕੇ ਰਹੋ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਆਪਸ ਵਿੱਚ ਲੜਾ ਲੜਾ ਕੇ ਇੰਨੀ ਕੁ ਤੁਹਾਡੇ ਅੰਦਰ ਨਫ਼ਰਤ ਭਰ ਦੇਣੀ ਆ ਕਿ ਤੁਹਾਡਾ ਗੁਆਂਢੀ ਨਾਲ ਗੁਆਂਢੀ ਦਾ ਪਿਆਰ ਬਿਲਕੁਲ ਖਤਮ ਕਰ ਦੇਣਾ ਆ। ਇੱਕ ਦੂਜੇ ਨੂੰ ਤੁਸੀਂ ਇੰਨੀ ਕੁ ਨਫ਼ਰਤ ਨਾਲ ਦੇਖਣ ਲੱਗ ਪੈਣਾ ਆ, ਇੱਕ ਦੂਜੇ ਨੂੰ ਤੁਸੀਂ ਦੇਖਣਾ ਮਨਜ਼ੂਰ ਨਹੀਂ ਕਰਨਾ। ਇਸ ਕਰਕੇ ਦੋਸਤੋ, ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਆ, ਇਹਨਾਂ ਦੇ ਮਗਰ ਨਾ ਲੱਗੋ ਤੇ ਆਪਸੀ ਭਾਈਚਾਰੇ ਨਾਲ ਜਿੱਦਾਂ ਤੁਸੀਂ ਰਹਿੰਦੇ ਆ ਉੱਦਾਂ ਰਹੋ। ਤੇ ਬਾਕੀ ਜੇ ਤੁਹਾਡੇ ਕੋਈ ਵਿਚਾਰ ਹੈਗੇ, ਕਮੈਂਟ ਵਿੱਚ ਜ਼ਰੂਰ ਲਿਖਿਓ ਤੇ ਫਿਰ ਤੁਹਾਨੂੰ ਜਲਦੀ ਮਿਲਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ।